ਰਾਜਸਥਾਨ ਦਾ ਇੱਕ ਅਸੂਲ ਆ ਬਈ, ਜ਼ਮੀਨਾਂ ਵੱਧ ਤੇ ਵਿਖਾਵਾ ਘੱਟ। ਹੁਣ ਟੱਕ ਦੇਖੋ, ਆਪਣੇ ਪਿੰਡ ਵੀ ਐ ਸੁੱਖਣਾ ਹੈਗੇ, ਉਵੇਂ ਟੱਕ ਪਏ ਉੱਥੇ। ਤੇ ਸਾਨੂੰ ਉੱਥੇ ਵਾਹ ਕੇ ਵਿਖਾਵੇਂ ਨਾ।
ਆ ਜਾ ਕੇ ਦੇਖਣਾ।
ਤੂੰ ਸਾਨੂੰ ਵਾਹ ਕੇ ਵਿਖਾ। ਆਠੇ ਤੇ ਆਠੇ ਪੈਂਦੇ। ਇੱਕ ਇਕਵੰਜਾ ਹੋ ਗਏ ਮਿੱਤਰੋ, ਦੋ ਵਜੇ ਲਾਈਟ ਬੰਦ ਹੁੰਦੀ ਆ, ਮੋਟਰਾਂ ਵਾਲੀ ਲਾਈਟ ਹੀ ਆ ਅੱਜ ਦੀ ਰਾਤ ਤਾਂ ਮੋਟਰਾਂ ਵਾਲੀ ਲਾਈਟ ਤੇ ਰਹਿਣਾ ਪਊਗਾ ਇਹਨਾਂ ਦਾ। ਦੂਜਾ ਖੇਤ ਆ। ਗਰਮੀ ਅੱਜ ਬਾਹਲੀ ਲੱਗੀ ਯਾਰ। ਅੱਜ ਤਾਂ ਬਾਬੇ ਸੌਂ ਕੇ ਦੋ ਵਜਾਲੇ ਸੌਂ ਸੌਂ ਕੇ ਦਿਨ ਪੂਰਾ ਕਰਿਆ। ਹੁਣ ਇਸ ਤੋਂ ਬਾਅਦ ਰਾਤ ਨੂੰ ਚੱਲਾਂਗੇ, ਕਿਉਂਕਿ ਇਹਨਾਂ ਨੇ ਵੀ ਨਹੀਂ ਜਾਣ ਦੇਣਾ ਤੇ ਗਾਂਹ ਮੱਕਾ ਸਾਰਾ ਵਾਲੇ ਹੀ ਸੱਦੀ ਜਾਂਦੇ ਆ। ਇਹ ਤਾਂ ਕੀ ਕਹਿੰਦੇ ਹੁੰਦੇ ਆ, ਅੱਠਾਂ ਦਸਾਂ ਕਿੱਲਿਆਂ ਦੇ ਪਲਾਟਾਂ 'ਚ ਵਾੜ ਦਿੰਦੇ ਆ। ਹੁਣ ਸਮਝ ਨਹੀਂ ਆਉਂਦੀ ਕਦੋਂ ਨਿਬੜੂਗਾ ਇਹਨਾਂ ਦਾ। ਹੁਣ ਆ ਉਹ ਤਾਂ ਹੀ ਜਾਣਾ। ਅੱਜ ਇੱਥੇ ਤੀਜਾ ਦਿਨ ਆ, ਕੱਲ ਦਾ ਦਿਨ। ਲੈ ਵੀ ਮਿੱਤਰੋ, ਢਾਣੀ ਆਏ ਆ ਡਬਲੀ ਤੋਂ, ਕੋਲਗੇਟ 'ਚ ਰੱਖ ਲਈ, ਡੀਜ਼ਲ ਲੈਣ। ਦੋ ਡਰਮ ਸੀਗੇ, ਉਹ ਖਾਲੀ ਹੋਣ ਵਾਲੇ। ਚਾਲੀ ਲੀਟਰ। ਨਾ ਨਾ ਚਾਹ ਨਹੀਂ ਯਾਰ, ਪੰਜਾਹ ਕੁ ਲੀਟਰ ਹੋ ਗਏ, ਨੱਬੇ ਕੁ ਲੀਟਰ ਤੇਲ ਲੈ ਕੇ ਚੱਲੇ। ਓਕੇ ਲਾ ਤਾ। ਚਲੋ
ਹਾਂਜੀ ਹਾਂਜੀ।
ਬਾਈ ਕਹਿੰਦਾ ਇਹ ਮਸ਼ੀਨਾਂ ਦੀ ਗੱਲ ਤਾਂ ਕਰੀ ਹੈ, ਜਿਵੇਂ ਹਾਂ ਕਰ ਲਈ ਨਾ, ਫੇਰ ਆਪਾਂ ਡਾਂਗਰੀ ਕਰ ਲੈਣਾ, ਫੇਰ ਆਪਣੇ ਕੋਲੇ ਡਾਂਗਰ ਉੱਥੇ ਬਹੁਤ ਪਿਆ।
ਬਾ ਯਾਰ ਤਾਇਆ ਚੰਗੇ ਜੀ ਰੱਖੀ ਕੰਮ।
ਮੈਂ ਤੈਨੂੰ ਕੀ ਕਹਿਣਾ, ਉੱਥੇ ਡਾਂਗਰ ਉਹਨਾਂ ਕੋਲ ਥੋੜਾ ਪਿਆ ਕਿੱਥੇ?
ਹਾਂ ਉੱਥੇ ਉੱਥੇ ਤਾਂ ਬਹੁਤ ਆ। ਉੱਥੇ ਤਾਂ ਹੁਣ ਉਹਨਾਂ ਦੇ ਨਾਲ ਦੂਜੇ ਘਰ ਵਾਲਿਆਂ ਦਾ ਪੰਜਾਹ ਕਿੱਲੇ ਆ। ਆਹ ਦਾ ਟੰਗ ਰਹੇ ਯਾਰ, ਹਨਾ,
ਆਹ ਸਿਰਾ ਟੰਗ ਹੈ।
ਕਮਾਲ ਆ ਯਾਰ, ਐਡਾ ਸੋਹਣਾ ਟੰਗ ਯਾਰ। ਵੇਖ ਆ ਗੋਰੇ ਦੇ ਆਏ ਸੀ, ਪਰ ਇਦੋਂ ਥੋੜੇ ਥੋੜੇ ਵੱਡੇ ਹੀ ਕਰਤੇ, ਕੱਲੇ ਕਰਤੇ ਸੀ ਚਾਚੇ ਦੇ।
ਆਹ ਤਾਂ ਏਰੀਆ ਬਹੁਤ ਖੜਾ ਯਾਰ ਗੰਦਰਾ।
ਇਧਰ ਨੂੰ ਵਾਕਈ ਖੜਾ ਬਈ।
ਇੱਧਰ ਤਾਂ ਭਾਵੇਂ ਮਹੀਨਾ ਮਸ਼ੀਨ ਚਲਾਈ ਆ ਜੇ ਯਾਰ, ਹਨਾ।
ਹਾਂ ਇੱਧਰ ਇੱਧਰ ਤਾਂ ਹਜੇ ਤੂੜੀ ਦਾ ਫੁੱਲ ਚੱਲਦਾ, ਮਗਰੋਂ ਚੱਲਣਾ ਇਹ ਵਾਕਈ ਸਹੀ ਗੱਲ ਹੈ। ਇਹ ਨਾਲੀ ਦਾ ਏਰੀਆ ਲੇਟ ਆ, ਇਹ ਉਧਰ ਨਿਬੜਨ ਵਾਲਾ ਆਇਆ ਪਿਆ ਯਾਰ ਕੰਮ। ਉੱਥੇ ਤਾਂ ਵੱਢਣ ਵਾਲੀ ਦੀਂਦੀ ਨਹੀਂ ਆਪਾਂ ਨੂੰ ਕੋਈ, ਇੱਥੇ ਵੱਢਣ ਵਾਲਾ ਖੜਾ ਜੇ ਕੰਮ ਲੈ। ਰਾਜਸਥਾਨ ਦਾ ਇੱਕ ਅਸੂਲ ਆ ਬਈ, ਜ਼ਮੀਨਾਂ ਵੱਧ ਤੇ ਵਿਖਾਵਾ ਘੱਟ। ਹੁਣ ਟੱਕ ਦੇਖੋ, ਆਪਣੇ ਪਿੰਡ ਵੀ ਐ ਸੁੱਖ ਨਾਲ ਹੈਗੇ, ਉਵੇਂ ਟੱਕ ਪਏ ਉੱਥੇ ਹਨਾ। ਇੱਥੇ ਉਹ ਅਸੂਲ ਹੀ ਆ ਨਾ ਨਾ ਜ਼ਮੀਨਾਂ ਵੱਧ ਆ ਤੇ ਵਿਖਾਵਾ ਘੱਟ ਆ।
ਇਹ ਦਿਖਾਵਾ ਤਾਂ ਹੈ ਹੀ ਨਹੀਂ।
ਨਹੀਂ ਨੀ ਗਾ। ਹੁਣ ਉਹ ਦੂਜਾ ਆਪਣਾ ਸਤਨਾਮ ਵਰਗੇ ਕਹਿੰਦੇ ਸੱਤਰ ਵਿੱਘਿਆਂ ਚ ਆਪ ਰੇਹ ਪਾਉਣੇ ਆ ਅਸੀਂ, ਤੇ ਇੱਥੇ ਮੇਰੇ ਵਰਗੇ ਨੇ ਪੰਦਰਾਂ ਕਿੱਲੇ ਲਈ ਤੇ ਆਪਾਂ ਉਹਦੇ ਬੰਦਿਆਂ ਤੋਂ ਪਾਉਣ ਲੱਗ ਗਏ। ਕਿੱਥੇ ਕਾਮਯਾਬ ਹੋਵਾਂਗੇ ਆਪਾਂ? ਫਰਕ ਹੀ ਬਹੁਤ ਹੈ ਨਾ। ਆਹ ਵੇਖ ਲਾ ਹੁਣ, ਉਹ ਤਾਂ ਹੀ ਖੰਭੇ ਲੱਗਿਆ ਜ਼ਿਮੀਂਦਾਰਾਂ ਦੇ ਯਾਰ। ਮਿਹਨਤ ਹੀ ਜ਼ਿਆਦੇ ਆ ਬੰਦੇ ਬਈ, ਨਜਾਇਜ਼ ਖਰਚਾ ਨਹੀਂ ਕੋਈ ਯਾਰ।
ਆਪਾਂ ਤੜਕੇ ਦੇ ਆਏ ਆ, ਇੱਕ ਵੀ ਗੇੜਾ ਬੰਦੇ ਨੇ ਘਰੇ ਨੀ ਲਾਇਆ ਤੇ ਆਪਣੇ ਛੱਤੀ ਗੇੜੇ ਲਾਤੇ ਹੱਥ ਨੂੰ।
ਹਾਂ, ਆਪਾਂ ਮੋਟਰਸਾਈਕਲ ਦਾ ਤੇਲ ਹੀ ਸਾੜੀ ਜਾਂਦੇ, ਚੱਲ ਘਰੇ ਉਧਰ ਚੱਲ। ਇਹ ਵਾਕਈ ਹੁਣ ਆ ਗਏ ਤਾਂ ਉਹਨੇ ਸਵੇਰੇ ਜਾਊਗਾ ਘਰੇ, ਵੇਖ ਲਈ ਤੂੰ ਆਪਣੇ ਨਾਲ।
ਇਹ ਹੁਣ ਬਾਬਾ ਦਾ ਝੋਨੇ ਵੇਲੇ ਮਹੀਨਾ ਰਾਤ ਦਿਨ ਰਹਿੰਦੇ ਅਸੀਂ ਉਹਦਾ।
ਹਾਂ ਹੈਂ, ਇੱਥੇ ਹੀ ਰਹਿਣਾ ਮਹੀਨਾ।
ਹਾਂ, ਇੱਥੇ ਹੀ ਰਹਿੰਦੇ ਆ ਰਾਤ ਨੂੰ ਵੀ, ਤਾਂ ਹੀ ਤਾਂ ਇਨਵਰਟਰ ਲਿਆ ਕੇ ਰੱਖਦੇ ਆ ਉਹ।
ਹਾਂ ਹਾਂ, ਤਾਂ ਹੀ ਇਨਵੇਟਰ ਇਨਵਰਟਰ ਲੱਗਿਆ ਯਾਰ। ਫਰਕ ਆ ਬਾਬੇ ਆਪਣੀ ਮਿਹਨਤ ਦਾ ਤੇ ਉਹਨਾਂ ਦੀ ਪਹੁੰਚ ਦਾ ਪੂਰਾ ਹੀ ਫਰਕ ਆ। ਇਹਨਾਂ ਦਾ ਵੀ ਖਿਆਲ ਕਰਾਂ, ਮੈਂ ਤਾਂ ਗੱਲਾਂ ਦੀ ਢੋਈ ਭੰਨੀ ਜਾਂਦਾ। ਤਿੰਨ ਬੰਦਿਆਂ ਜਿੰਨਾ ਵੇਟ ਹੀ ਆ। ਅੰਬ ਸਮਝ ਲਾ ਮੋਟੂ ਨੂੰ ਲਈ ਜਾਂਦੇ ਆਪਾਂ ਦਵਿੰਦਰ ਨੂੰ ਨਾਲ ਹਨਾ। ਇੱਕ ਵੀ ਵਜਨ ਹੋਣਾ ਨੀਗਾ ਆਪਣੇ ਤੇਲ 'ਚ, ਕੁਆਂਟਲ ਹੀ ਹੋਊਗਾ ਵੀਹ ਪੱਚੀ ਪੱਚੀ ਉਹ ਲਾ ਲਾ ਨੂੰ, ਪੰਜਾਹ ਲੀਟਰ ਇਹਦੇ ਚ ਲਾ ਲਾ। ਗੋਲ ਗੱਪਾ ਤਾਂ ਸਾਰੇ ਇੰਡੀਆ 'ਚ ਹੀ ਚੱਲਦਾ ਹਨਾ। ਗੁਰੂ ਘਰ ਮੱਕੀ ਬੜੀ ਸੋਹਣੀ ਹੈ। ਇੱਕ ਇੱਕ ਤਾਂ ਹਨਾ ਬੜੀਆਂ ਵੇਖ ਲਾ ਕਣਕਾਂ ਵੱਢੀ ਜਾਂਦੀਆਂ ਨਾ ਧੁੱਪੇ ਗਰਮੀ 'ਚ, ਇਹ ਵੀ ਮਿਹਨਤ ਹੈ। ਇੱਕ ਕੋਈ ਨਾ ਕੋਈ ਇੰਸਟਾਗ੍ਰਾਮ ਤੇ ਲੱਕ ਹਿਲਾ ਕੇ ਕੁੜੀ ਕਹਿ ਦਿੰਦੀ, ਉਹ ਵੀ ਕਹਿੰਦੀ ਮੈਂ ਮਿਹਨਤ ਨਾਲ ਅੱਗੇ ਆਈ। ਮਿਹਨਤ ਦਾ ਹੀ ਬੜਾ ਫਰਕ ਆ। ਵੇਖ ਲਾ ਹੁਣ ਪਾਰਕ 'ਚ ਵਿਚਾਰੀ ਬੈਠੀ ਪਈ ਮਾਤਾ ਕੇ ਭੈਣ ਵਿਚਾਰੀ। ਮਿਹਨਤ ਮਿਹਨਤ ਦਾ ਫਰਕ ਆ ਬਈ, ਹਰੇਕ ਦੀ ਮਿਹਨਤ ਖਾਂਦੀ ਹੋਣੀ ਇਹ ਰੱਥਾਂ ਨੂੰ ਹਨਾ। ਇਹ ਵਿਖਾ ਜੱਟਾ ਡਰਾਈਵਰੀ ਰੇਤੇ 'ਚ ਪਿੰਡ ਪੱਕੀਆਂ ਪੱਕੀਆਂ ਪੰਗਾਂ ਤੇ ਡਰਾਈਵਰੀ ਆਪਣੀ ਹੋਰ ਆ, ਇੱਥੇ ਹੋਰ ਆ।
ਤੇਲ ਜ਼ਿਆਦੇ ਨਾ,
ਇੱਥੇ ਪੈਂਦੇ ਅੱਠ
ਤੇਲ ਜ਼ਿਆਦੇ ਆ, ਡਿੱਗਣ ਦਾ ਖਤਰਾ, ਨੁਕਸਾਨ ਤੇਲ ਦਾ ਹੀ ਬਹੁਤ ਹੋ ਜੂਗਾ।
ਤੇਲ ਤਾਂ ਸੌ ਲੀਟਰ ਹੀ ਆ।
ਹੁਣ ਕੀ ਹਜ਼ਾਰ ਨੌ ਹਜ਼ਾਰ ਦਾ ਹੱਥ ਦਾ, ਇੱਧਰ ਤਾਂ ਦਸ ਹਜ਼ਾਰ ਵਰਗਾ ਹੀ ਆ।
ਆਠੇ ਤੇ ਆਠੇ ਪੈਂਦੇ। ਓਹੋ, ਆਠੇ ਪਏ ਆ ਕਿਸੇ ਦੇ, ਗੁਰਵਿੰਦਰ ਦੇ ਹੱਥਾਂ 'ਚ ਨਹੀਂ ਬੰਨ ਹੁੰਦਾ।
ਬੰਦ ਕਰੇਗਾ, ਬੰਦ ਕਰੇਗਾ ਤੂੰ
ਜਾ ਯਾਰ, ਡਰਾਈਵਰੀ ਸਿੱਖੀ ਆ ਤਾਂ।
ਜਾਂ ਟਾਇਰ
ਰੌਣੀਆਂ ਤੇ ਜ਼ੋਰ ਆ ਬਈ।
ਬਸ ਫਿਰ ਉੱਥੇ ਲਾ ਲਾ ਕੈਮਰਾ ਮੇਰੇ ਵਧੀਆ ਲੱਗੇ।
ਕਿਆਰੇ ਕਿਆਰੇ ਕਿਰੇ ਪਾ ਕੇ।
ਇਹ ਬਾਕੀ ਵਧੀਆ ਬੰਦੇ ਡਰਾਈਵਰ।
ਇੱਕ ਬਾਈ ਮੁਕਤਸਰ ਦਾ ਪਿੰਦਰ ਤੇ ਹੋਰ ਸਾਡਾ ਰਣੀ ਬਾਈ ਤੇ ਬੜੇ ਬੰਦੇ ਸ਼ਮਸ਼ੇਰ ਸਿੰਘ ਮਾਣੂ ਕਿਆ ਤੋਂ ਬਾਈ ਕਮੈਂਟ ਕਰਦੇ ਪੱਕੇ।
ਇੱਥੇ ਤਾਂ ਵਿੱਘੇ ਦੀਆਂ ਪੰਤਾਲੀ ਮਣ ਚਾਲੀ ਮਣ ਦਾ ਹੀ ਜਾਂਦਾ, ਪੰਦਰਾਂ ਸੋਲਾਂ ਸਤਾਰਾਂ ਕੁਆਂਟਲ ਤੱਕ ਵਿੱਘੇ ਦੀ ਝੜੀ ਜਾਂਦੀ। ਇੱਧਰ ਤਾਂ ਝਾੜ ਬਹੁਤ ਆ ਕਣਕ ਦੇ,
ਜਿਹੜੇ ਬੰਦੇ ਪੱਕੇ ਕਮੈਂਟ ਕਰਦੇ ਯਾਰ, ਬਹੁਤ ਤਹਿ ਦਿਲ ਤੇ ਧੰਨਵਾਦ ਆ ਯਾਰ, ਜਿਹੜੇ ਪੱਕੇ ਵੀਵਰ ਹੀ ਆ ਨਾ।
ਕਣਕ ਤਾਂ ਬਹੁਤ ਵਧੀਆ ਹੁੰਦੀ ਆ ਜੀ।
ਵੈਸੇ ਤਾਂ ਬਹੁਤ ਭਰਾ ਜਿਨ੍ਹਾਂ ਦੇ ਨਾਂ ਤਾਂ ਲਏ ਨਹੀਂ ਜਾ ਸਕਦੇ ਹੁਣ, ਐਵੇਂ ਆਖਾਂ, ਚਲੋ ਵਾਰੀ ਵਾਰੀ ਨਾਲ ਨਾਂ ਜ਼ਰੂਰ ਲਾਵਾਂਗੇ ਵੀਰਾਂ ਦੇ। ਇੱਕ ਇੱਥੋਂ ਬਾਈ ਕਦਰ ਵਾਲੇ ਤੋਂ ਕਿ ਕਰਦ ਵਾਲੇ ਤੋਂ ਵੀਰ ਸੀਗਾ ਇਕਬਾਲ।
ਉਹ ਤਾਂ ਇਹ ਢਾਈ ਲੱਖ ਰੁਪਈਆ ਦੇ ਵਿੱਘੇ ਦਾ।
ਬਹੁਤ ਬੰਦਿਆਂ ਦਾ ਭਰਾਵੋ ਧੰਨਵਾਦ ਆ ਜਿਹੜੇ ਇਹਨਾਂ ਸਪੈਸ਼ਲ ਦੇਖਣੀ ਦੇਖਣੀ ਵੀਡੀਓ।
ਇੱਕ ਪਾਸੇ ਬੰਦਾ ਨਿਕਲ ਜਾਂਦਾ ਚੌਦਾਂ ਕੁਆਂਟਲ
ਤੇ ਮੈਂ ਤੁਹਾਡੇ ਕਮੈਂਟਾਂ ਦੇ ਕਰਕੇ ਹੌਸਲਾ ਜਿਹਾ ਬਣਿਆ ਰਹਿੰਦਾ, ਚਲੋ ਕਮੈਂਟਾਂ ਦੇ ਕਰਕੇ ਹੌਸਲਾ ਬਣਿਆ ਰਹਿੰਦਾ ਵੀਡੀਓ ਬਣਾਉਣ ਦਾ।
ਇਹ ਫੇਰ
ਤੇ ਚੱਲੀ ਜਾਂਦਾ ਟਰੈਕਟਰ ਛਾਤੀ ਦੀ। ਤੇ ਬੁੜੀਆਂ ਬਹੁਤ ਕੰਮ ਕਰਦੀਆਂ, ਵੇਖ ਲਓ, ਬੁੜੀਆਂ ਦੇ ਗੱਡੀ ਲਈ ਬੁੜੀਆਂ ਜਾਂਦੀਆਂ। ਬੇਸ਼ੱਕ ਜ਼ਿਮੀਂਦਾਰ ਹੈ ਨੀ ਗਾ, ਹੋਰ ਹੋਰ ਜਾਤੀਆਂ ਤਾਂ ਹੈਗੀਆਂ ਵੀ, ਆਪਾਂ ਇਹ ਨਹੀਂ ਕਹਿੰਦੇ ਜ਼ਿਮੀਂਦਾਰਾਂ ਦੀਆਂ।
ਨਾ ਕੱਲ ਪਰਸੋਂ ਟਰਾਲੀ ਸਤਾਈ ਦਸ ਕੁ ਵਜੇ ਖਾਲੀ ਕੀਤੀ ਦਸ ਕੁ ਟਰਾਲੀ।
ਚੱਲ ਜਿਹੜੇ ਹੋਰ ਮੰਨ ਲਓ ਹੁੰਦੇ ਆ ਭਾਈਚਾਰੇ ਹਨਾ, ਉਹਨਾਂ ਦੀਆਂ ਆਪਣੇ ਨਹੀਂ ਨਾ ਕਰਦੀਆਂ ਉਹਨਾਂ ਬੁੜੀਆਂ ਕੰਮ।
ਹਾਂਜੀ ਹਾਂਜੀ ਪੂਰੀ ਦਿੰਦੇ
ਭਾਈਚਾਰੇ ਤਾਂ ਆਪਣੇ ਵੀ ਬਹੁਤ ਆ।
ਤਿੰਨ ਲਗਾਉਣੇ ਜੀ ਐਤਕੀ ਆਪਾਂ ਝੋਨਾ, ਇੱਕ ਕਿਰਾਏ ਤੇ ਟਰੈਕਟਰ
ਤੇਰੀ ਜਾਣਕਾਰੀ ਵਾਸਤੇ ਦੱਸਿਆ ਉਹਨੇ ਕੱਲ ਵੀ ਗੁਰੂ ਘਰ ਨੌ ਆ ਪਿੰਡ ਦੇ, ਤੇ ਤੜਕੇ ਸੱਤ ਵਜੇ ਤੋਂ ਨਗਰ ਕੀਰਤਨ ਨਿਕਲਦਾ ਤੇ ਬਾਰਾਂ ਵਜੇ ਪਹੁੰਚਦਾ ਵਾਪਸ।
ਰਾਤ ਨੂੰ
ਹਾਂ, ਪਿੰਡ ਪਿੰਡ ਦੀ ਵਾਹਿਗੁਰੂ।
ਘਰ ਘਰ
ਹਾਂ, ਘਰ ਪਿੰਡ ਪਿੰਡ ਦੀ। ਹੁਣ ਲੱਭ ਲੈਣੀ ਕੋਠੀ ਆਪਾਂ, ਉਹ ਆ ਗਈ।
ਤੇ ਇਹ ਵੀ ਥੋੜਾ
ਆਹਾ, ਇਹ ਜਿਵੇਂ ਸੀ ਕੋਠੀਆਂ ਰੰਗ ਵਾਲੀਆਂ। ਗਿੱਦੜ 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 ਵਾਲਿਓ ਵੇ, ਉਹ ਤੁਹਾਡਾ ਭਲਾ ਹੋਵੇ। ਪੁੱਛ ਹੀ ਲੈ ਵੀਰੇ ਯਾਰ, ਗਿੱਦੜ ਵਾਲਿਆਂ ਦੇ ਘਰੇ ਜਾਣਾ, ਗਿੱਦੜ ਵਾਲਿਆਂ ਦੇ। ਹਾਂ ਯਾਰ, ਇੱਕ ਦਾ ਨੌਰਾ ਮਗਰਲੇ ਪਾਸੇ ਗੇਟ ਸੀਗਾ। ਆਹ ਇਹਦਾ ਸੀ ਮਾੜਾ ਮਗਰ ਸਤਨਾਮ ਖੜੇ।
ਉਹ ਦੂਜੀ ਖੜੀ ਹੋਈ
ਆ ਵਰਲਡ ਟਰੈਕ ਸਟਾਰਟ ਹੋਇਆ ਖੜਾ।
ਉਹ
ਆਓ ਵੇ ਜੱਟਾ, ਬਾਹਰ ਆ ਬਈ।
ਮਾਰ ਦੇ ਅੰਦਰ ਵੀ
ਇਧਰ ਅੱਛਾ ਗੇਟ ਹੈਗਾ ਫੇਰ ਠੀਕ ਹੈ ਯਾਰ। ਲੈ ਵੀ ਕਹਿੰਦੇ ਵਰਲਡ ਟਰੈਕ ਵੇਖਾਂਗੇ ਆਪਾਂ। ਅੱਛਾ, ਵਰਲਡ ਮੈਕਸ ਹੈ।
ਤੂੰ ਸਾਨੂੰ ਉੱਥੇ ਵਾਹ ਕੇ ਵਿਖਾਵੇਂ ਨਾ,
ਆ ਚਲਾ ਕੇ ਦੇਖਣਾ ਵਾ।
ਤੂੰ ਸਾਨੂੰ ਵਾਹ ਕੇ ਵਿਖਾ
ਕੱਲ ਵਾਵਾਂਗੇ।
ਬਾ ਉੱਥੇ ਸਹੀ।
ਕੱਲ ਮੈਂ ਤੇਲ ਪਵਾ ਕੇ ਲਿਆਉਣਾ,
ਭਰਾ ਲਿਆ ਟੈਂਕੀ
ਭਰਾ ਕੇ ਲਿਆਉਣਾ। ਉਹ ਘਰੇ ਪਾਉਣਾ ਔਖਾ ਵਾ।
ਘਰੇ ਔਖਾ ਤੇ ਪੈਪ ਪੈਪ ਲਾ ਕੇ ਭਰ ਲਿਆ ਕਰੋ।
ਨਾ ਉਹ ਲਿਆਉਣਾ, ਗੰਨ ਲਿਆਵਾਂਗੇ ਯਾਰ।
ਹਾਂ ਉਹ ਮੰਗਾ ਲਓ, ਸਹੀ ਗੱਲ ਆ। ਜੋ ਡੀਜ਼ਲ ਵਾ।
ਉਹ ਵੀਡੀਓ ਕਾਲ
ਠੀਕ ਆ ਜੀ, ਫੇਰ ਮਿਲਦੇ ਆ।
ਉਹ ਸਮਾਨ ਲੈਣਾ ਹੈ।
ਆ ਬਲੋਰ ਜਿਹਾ ਮਾੜਾ ਜਿਹਾ ਵਿਖਾਉਣਾ, ਆਵਾਜ਼ ਕਰਦਾ ਯਾਰ।
ਅੱਡੇ ਜਾਂਦੇ ਆਪਾਂ।
ਆਣਾ ਅਸੀਂ ਕੰਮ ਕਰਦੇ ਨਿੱਕੇ ਨਿੱਕੇ ਉਹਨੇ ਕਰੰਟ ਨਾ ਲੱਗ ਜਿਹੜੀ ਤਾਰ ਤੂਰ ਸਾਂਭ ਨੀ ਕਿਤੇ ਹੱਥ ਚੜਾ ਦੇ ਤੁਰੇ ਜਾਂਦੇ ਨੂੰ।
ਘੰਟੇ ਤੋਂ ਪਹਿਲਾਂ ਵੀ ਆ ਸਕਦੇ ਆ। ਘੰਟਾ ਆਰਾਮ ਨਾਲ।
ਨਹੀਂ ਨਹੀਂ ਘੰਟਾ ਯਾਰ ਤੂੰ ਡੂਢ ਲਾ, ਚੰਗੀ ਤਰ੍ਹਾਂ ਤੁੰਨ ਕੇ ਚਾਰਜ ਕਰਾਈਏ, ਪੈਸੇ ਤਾਂ ਦੇਣੇ ਆ ਗਰੀਬਾ। ਫੁੱਲ ਵੱਡੀ ਵੋਲਟੇਜ ਤੇ ਕਰਦੇ ਜਾਂਦਾ ਸਾੜ ਦੇ ਤੇ ਜਾਂ ਨਵੀਂ ਬਣ ਜੂਗੀ। ਕਿੱਥੇ ਆ?
ਉਹ ਸਾਹਮਣੇ ਬੈਠਾ।
ਠੀਕ ਹੈ ਯਾਰ, ਇਹ ਹੈਗਾ ਜੀ ਡਬਲੀ ਦਾ ਪੰਚਾਇਤ ਘਰ। ਇੱਥੇ ਤੁਸੀਂ ਦੇਖ ਲਓ ਸਰਪੰਚ ਨੂੰ ਡਿਊਟੀ ਡੇਲੀ ਆਉਣਾ ਹੀ ਪੈਣਾ ਪੰਚਾਇਤ ਘਰ ਦੇ ਵਿੱਚ। ਐ ਨਹੀਂ ਹੈਗਾ ਵੀ ਆਪਣੇ ਵਾਂਗੂ ਸਰਪੰਚ ਹੀ ਲਈ ਤੇ ਚਲੋ ਆਪਦੇ ਕੰਮਾਂ ਤੇ, ਡੇਲੀ ਕਹਿੰਦੇ ਸਰਪੰਚ ਇੱਥੇ ਬਹਿੰਦਾ। ਠੀਕ ਹੈ ਸਿਸਟਮ ਯਾਰ। ਹੋ ਸਕਦਾ ਮੈਂ ਅਣਜਾਣ ਹੋਵਾਂ ਇਹ ਗੱਲ ਤੋਂ, ਬਹੁਤ ਭਰਾਵਾਂ ਨੂੰ ਪਤਾ ਹੋਵੇ ਤੇ ਬਹੁਤ ਭਰਾ ਮੇਰੇ ਵਰਗੇ ਵੀ ਹੋ ਸਕਦੇ। ਆਵਾਜ਼ ਕਰਦਾ ਜੀ ਬਾਬੇ ਉਹ ਯਾਰ, ਬਹੁਤ ਆਵਾਜ਼ ਕਰਦਾ ਜੀ। ਤੇ ਹੁਣ ਪਾਏ ਨੌ ਗਿਆਰਾਂ, ਇਹ ਕਿਹੜੀ ਕੰਪਨੀ ਦੀ?
ਓਏ ਖੁੱਲਾ ਗਏ ਆ ਭਰਾ, ਕੱਲ ਤਾਂ ਮਿਲਿਆ ਨੀ ਮੈਂ ਤੇ ਅੰਦਰ ਆਏ।
ਸ਼ਾਮ ਦੇ ਗਏ ਹੁਣ ਮੁੜੇ, ਜਿਹੜੇ ਵਾਹਨ ਚ ਹੁਣ ਲਾਇਆ ਇੱਥੋਂ ਤਾਈਂ ਆਉਂਦਾ ਹੀ ਸਾਡੀ ਤਸੱਲੀ ਹੋ ਗਈ। ਜਮਾਂ ਮੋਟਰਸਾਈਕਲ ਪਹਿਲੇ ਗੇਅਰ ਚ ਰੇਤੇ ਚ ਤੁਰੇ ਨਾ, ਬਹੁਤ ਭੈੜੀ ਹੋਈ। ਖਾਲੇ ਪਈਏ ਆਇਆ ਠੰਡਾ ਠੰਡਾ ਪੀਵਾ ਭਰਾਵਾ, ਬਹੁਤ ਔਖੇ ਆਏ ਅਸੀਂ ਤਾਂ ਇੱਥੋਂ। ਠੰਡਾ ਠੰਡਾ ਪੀਵਾ ਓਏ। ਲੈ ਵੀ ਮਿੱਤਰੋ, ਰੋਟੀ ਰਾਟੀ ਲਿਆ ਕੇ ਬੰਦਾ ਸਾਡਾ ਦਵਾਈ ਲੈਂਦਾ ਹੁੰਦਾ, ਮਾੜੀ ਰੋਟੀ ਦੇ ਨਾਲ ਲੈਂਦਾ ਹੁੰਦਾ ਡਰਾਈਵਰ, ਉਹ ਵੀ ਪਾਇਲਟ ਦੋਵੇਂ ਤੁਰੇ ਜਾਂਦੇ। ਹਾਂ ਪਾਇਲਟ ਤੁਰਿਆ ਜਾਂਦਾ ਨਾਲ ਆਪਣਾ ਦੂਜਾ ਪਾਰਟਨਰ ਗੁਰਤੇਜ ਤੁਰਿਆ ਜਾਂਦਾ। ਇਹਨੇ ਇੱਕ ਲਾਈਟ ਜਗਾ ਕੇ ਹਟੇ, ਹੁਣ ਵੇਖੋ ਚਾਨਣ ਮਗਰ ਦੋ ਤਾਂ ਟਰੈਕਟਰ ਤੇ ਹੋ ਗਿਆ, ਇੱਕ ਮਸ਼ੀਨ ਤੇ ਹੋ ਗਈ। ਤੇ ਉਹ ਕੀ ਹੋਇਆ, ਉਹਨੇ ਦਵਾਈ ਇੱਕਦਮ ਲੈ ਲਈ ਬੈਠੇ ਬੈਠੇ ਨੇ। ਸਾਨੂੰ ਆਇਆ ਵੈਸੇ ਫੋਨ ਸਾਡੇ ਵੱਡੇ ਬਾਈ ਦਾ, ਲਿਹਾਜੀ ਦਾ, ਜਿਹੜੇ ਵੀਰ ਨੇ ਆਪਾਂ ਨੂੰ ਆਹ ਗਿਫਟ ਕਰੀ ਆ ਗੇਜ, ਉਹ ਬਾਈ ਨਾਲ ਗੱਲਾਂ ਬਾਤਾਂ ਕਰੀ ਗਿਆ ਨਾਲੇ ਪਾਇਲਟ। ਤੇ ਹੁਣ ਪੀਤੀ ਆ ਜ਼ਿਆਦੇ ਤੇ ਉਹ ਵੇਖੋ ਸਿਰ ਫੜੀ ਬੈਠਾ। ਉਹ ਯਾਰ ਜ਼ਿਆਦੇ ਪੀ ਲਈ ਇਹਨੇ। ਉੱਨੀਆਂ ਉੱਨੀ ਮਿੰਟ ਵੀਡੀਓ ਕਾਲ ਹੋਈ ਆਪਣੀ ਬਾਈ ਨਾਲ, ਤੇ ਉੱਨੀ ਮਿੰਟਾਂ 'ਚ ਇਹਨੇ ਰੋਟੀ ਵੀ ਖਾ ਲਈ ਤੇ ਅਧੀਆ ਦਾਰੂ ਦਾ ਪੀ ਲਿਆ। ਉਹਦੇ ਕਰਕੇ ਥੋੜੀ ਸਮੱਸਿਆ ਆ ਗਈ। ਚਲੋ ਕੋਈ ਨੀ, ਚੱਲਦਾ ਹੀ ਰਹਿੰਦਾ ਤੇ ਹੋ ਜਾਊਗਾ ਸੈੱਟ। ਬਾਕੀ ਇਹਨੂੰ ਮਸ਼ੀਨ ਤੇ ਵਿਚਾਰੇ ਨੂੰ ਭਾਉਂਦੇ ਨੀ ਹੁੰਦੇ, ਆਪਦਾ ਇੱਕ ਪੈਗ ਲਾ ਕੇ ਆ ਇੱਕ ਅਧੀਆ ਜਾਂ ਪਊਆ ਲਾ ਕੇ ਤੇ ਆਪਦਾ ਬਹਿ ਜਾਂਦਾ ਹੁੰਦਾ, ਪੈ ਜਾਂਦਾ ਹੁੰਦਾ। ਅਸੀਂ ਰਾਤ ਨੂੰ ਆਪ ਹੀ ਚਲਾਉਂਦੇ ਹੁੰਦੇ ਆ। ਅੱਜ ਥੋੜੀ ਸਮੱਸਿਆ ਆ ਰਹੀ ਹੈ, ਕਹਿੰਦਾ ਸਿਰ ਘੁੱਕਦਾ ਹੀ ਆ, ਫਿਰ ਹੁਣ ਦਾਰੂ ਹੀ ਪੀਤੀ, ਹੋਰ ਤਾਂ ਤੈਨੂੰ ਕੀ ਹੋਣਾ, ਦਿਨ ਦਾ ਚੰਗਾ ਭਲਾ ਹੀ।
ਅਸੀਂ ਸਾਰੇ ਦਿਨ ਦੇ ਟਰੈਕਟਰ ਨੂੰ ਸਲਾਹੀ ਜਾਂਦੇ, ਕਿਉਂਕਿ ਬਾਈ ਹੋਰਾਂ ਦੇ ਦਾਦੇ ਨੇ ਲਿਆ ਸੀਗਾ, ਉਹਨੇ ਸੌ ਕਿੱਲੇ ਦੀ ਖੇਤੀ ਇਹਦੇ ਨਾਲ ਕਰੀ ਆ, ਸਵਾ ਸੌ ਦੀ ਮੰਨ ਲਾ ਵਾਹੁੰਦੇ ਰਹੇ ਆ। ਚਲੋ ਘਰ ਦੀ ਅਗਲਿਆਂ ਦੀ ਪਤਾ ਨਹੀਂ ਕਿੰਨੀ ਵਿੱਚੋਂ ਕੁਛ ਠੇਕੇ ਤੇ ਹੈਗੇ ਆ। ਤੇ ਇਹਨੂੰ ਸਲਾਹੀ ਜਾਂਦੇ ਆ ਦਿਨ ਦੇ ਅਸੀਂ, ਪੈਰ ਪੂਰ ਦਾ ਹੋਵੇ ਬੜੇ ਰੀਨਲ ਜਿਹੇ ਲਵਾਏ ਆ ਕਿਸੇ ਨੇ, ਵੇਖੋ ਤੁਸੀਂ। ਤੇ ਹੁਣ ਇਹਨੇ ਸੈਲਫ ਨਹੀਂ ਚੱਕੀ ਵਿਚਾਰੇ ਨੇ। ਹੁਣ ਉਧਰੋਂ ਮਸ਼ੀਨ ਆਹ ਟਰਾਲੀ ਭਰ ਗਈ ਸੀ, ਆ ਮੂਹਰੋਂ ਵੇਟ ਲਾ ਕੇ ਸਟਾਰਟ ਕਰਿਆ, ਉਹਦਾ ਫੋਨ ਕੱਟਿਆ ਨਹੀਂ ਗਿਆ, ਭੁੱਲ ਗਿਆ, ਨਹੀਂ ਤੁਹਾਨੂੰ ਦਿਖਾਉਣਾ। ਵੇਟਾਂ ਨਾਲ ਲਾ ਤਾਂ ਲਈਦਾ ਧੱਕਾ, ਪਰ ਡਰ ਜਾ ਰਹਿੰਦਾ ਸ਼ੋਸ਼ਾ ਦਾ। ਸਾਢੇ ਦਸ ਦਾ ਗਿਆ ਹੋਊਗਾ ਇਹ, ਹਨਾ, ਬਾਰਾਂ ਵੱਜਣ ਵਾਲੇ ਆ। ਇੰਨੇ ਚਿਰ ਚ ਤਾਂ ਅਸੀਂ ਤਿੰਨ ਟਰਾਲੀਆਂ ਢੋਣਾ।
ਇਹ ਡੇਢ ਘੰਟੇ ਚ ਮੁੜਿਆ ਘੱਟੋ ਘੱਟ।
ਤੋਰਾ ਵੇਖੀ ਦਿੱਤਾ ਟਰੈਕਟਰ ਨੂੰ, ਇਹ ਫੁਕਾਰੇ ਹੀ ਸੁਣਦੇ ਨੇ, ਜਾਂ ਤੂੜੀ ਵਾਲੀ ਦਾ ਓਨਾ ਜ਼ੋਰ ਲੱਗਦਾ, ਓਨਾ ਢੋਣ ਵਾਲੇ ਦਾ ਲੱਗਦਾ। ਰਾਤ ਲਾਈ ਦਾ ਵੀ ਜੱਟਾ ਕੀ ਫਾਇਦਾ ਕਿ ਰਾਤ ਨੂੰ ਟਰਾਲੀਆਂ ਨਹੀਂ ਭਰੀਆਂ ਜਾਣੀਆਂ, ਸਾਰੇ ਰਾਤ ਚਾਰ ਭਰਾਂਗੇ ਨਾ, ਆਪਾਂ ਨੂੰ ਡਰਾਈਵਰੀ ਕਰਨੀ ਪੈਣੀ ਹੈ। ਬਾਪੂ ਦੀ ਨਿਸ਼ਾਨੀ ਨਾਲ ਧੱਕਾ ਹੋਊਗਾ ਮਾੜਾ ਜਿਹਾ, ਟਰਾਲੀ ਨਾ ਮੋਦੀ ਮਾਰ ਲਿਆ ਆਪਾਂ। ਬਾਬੇ ਅਸੀਂ ਗੇੜਾ ਲਾਉਣ ਗਏ ਤੇ ਤਰਵੰਜਾ ਮਿੰਟਾਂ 'ਚ ਅਸੀਂ ਹਜੇ ਰਾਹ 'ਚ ਹੀ ਫਿਰਦੇ ਆ, ਪੰਜ ਮਿੰਟ ਹੋਰ ਲੱਗਦੇ ਆ। ਤੇ ਉਹ ਤਾਂ ਦੋ ਘੰਟਿਆਂ 'ਚ ਹੀ ਆਉਂਦੇ। ਅਸੀਂ ਥੋੜਾ ਜਿਹਾ ਤੇਜ਼ ਗਏ ਆ ਟਾਪੋ ਟਾਪ ਹੀ, ਇੰਨੀ ਕੁ ਤੇਜ਼ ਤੇ, ਪਰ ਫੇਰ ਵੀ ਘੰਟਾ ਹੀ ਲੱਗ ਜਾਣਾ ਮੰਨ ਲਓ। ਆ ਆ ਗਏ ਹੁਣ, ਪਰੜੀ ਬਹੁਤ ਪੈਂਦੀ, ਵਾੜ ਬਹੁਤ ਪੈ ਜਾਂਦਾ ਇਹਨਾਂ ਦਾ ਪਿੰਡ। ਤੂੰ ਸੌਂ ਜਾ ਬਿੱਲੂ, ਸਾਨੂੰ ਐ ਭਰ ਭਰ ਦੇਈ ਜਾ, ਹੌਲੀ ਹੌਲੀ ਲਾਵਾਂਗੇ ਨਾ ਡੰਗ ਅਸੀਂ। ਲਓ ਜੀ ਮਿੱਤਰ ਪਿਆਰਿਓ, ਕੰਮ ਕਰਤਾ ਕੈਂਸਲ। ਗੁਰਤੇਜ ਸਿੰਘ ਕਹਿੰਦਾ ਯਾਰ ਦੋ ਵੱਜ ਜਾਣੇ ਆ, ਇੱਕ ਤੋਂ ਉੱਤੇ ਹੋ ਗਿਆ ਟਾਈਮ, ਤੇ ਕਾਹਦੇ ਪਿੱਛੇ ਬਈ ਇਹਨਾਂ ਨੂੰ ਵੀ ਤੰਗ ਕਰਨਾ। ਤੇ ਇਹਨਾਂ ਨੇ ਸਵੇਰੇ ਵੀ ਮੁੜ ਕੇ ਕਾਢ ਨਹੀਂ ਕੱਢਣੀ ਗੀ, ਸਤਨਾਮ ਹਰਿਆਣੇ ਵਿਚਾਰਿਆਂ ਨੇ। ਦੋ ਹਜ਼ਾਰ ਤਿੰਨ ਦੇ ਜਨਮ ਹੈ, ਕਬੀਲਦਾਰੀ ਪਈ ਵੀ ਆ ਮੁੰਡੇ ਦੇ। ਹੁਣ ਇਹਨੂੰ ਮੈਂ ਉਹਨੇ ਭਰ ਤੂੰ ਅਸੀਂ ਤੈਨੂੰ ਦੋਵੇਂ ਟਰਾਲੀਆਂ ਜੋੜ ਦਿੰਨੇ ਆ। ਵੇਖੋ ਕਢਾਉਂਦਾ ਨਾ ਅੱਗ ਫਿਰ ਤੀਜੇ ਜਾ ਇਹਦਾ ਵਾਹਣ, ਆਪਾਂ ਨੂੰ ਕੋਈ ਟੈਨਸ਼ਨ ਨਹੀਂ ਹੋਣਾ, ਪਾਲਾ ਪਾਲਾ ਹੀ ਜਾਗਦਾ ਆ। ਟਰਾਲੀ ਪਲਟਾ ਦੇਣੀ ਮਗਰ ਅਸੀਂ ਗੱਲੀ ਲੱਗੇ ਨੇ। ਆਹ ਪਾਲਾਂ ਚੱਕਦਾ ਆਉਂਦਾ ਤੇ ਤੀਜੇ ਚ ਚੱਕਦਾ। ਤੀਜੇ ਤੁਹਾਨੂੰ ਪਤਾ ਕਿਹੜਾ ਮਸ਼ੀਨ ਜ਼ਿਆਦਾ ਵੱਢਦੀ ਆ, ਵੱਢਦੀ ਆ ਹੌਲੀ ਹੌਲੀ। ਤੁਹਾਨੂੰ ਦਿਖਾਉਣਾ ਮੈਂ। ਪੰਦਰਾਂ ਸੌ ਰੇਸ ਤੇ ਵਧੀਆ ਤਣਿਆ ਆਉਂਦਾ ਝੋਟਾ। ਅੱਜ ਤਾਂ ਲਾਈਟਾਂ ਹੀ ਲਾਈਟਾਂ ਕਰ ਦਿਆਂ ਟਰੈਕਟਰ ਤੇ। ਆਪਾਂ ਐਲ ਈ ਡੀ ਦੇ ਘੱਟ ਫੈਨ ਆ, ਇਹਨਾਂ ਦੇ ਜ਼ਿਆਦੇ ਆ। ਇਹਨਾਂ 'ਚ ਰਿਐਲਿਟੀ ਜੀ ਐਲ ਈ ਡੀ ਤਾਂ ਯਾਰ ਚਿੱਟੇ ਚਿੱਟੇ ਕਰਕੇ ਦਿੰਦੇ ਆ। ਇੱਕ ਸੀਜ਼ਨ ਸੀਗੀ ਆਪਣੇ, ਉਹ ਖਰਾਬ ਹੋ ਗਈ, ਉਦੋਂ ਬਾਅਦ ਆਪਾਂ ਮੁੜ ਕੇ ਲਾਈ ਨਹੀਂ।
ਕਦੇ ਸੌ ਚੱਕਰ ਤੋਂ ਵੱਧ ਨਹੀਂ ਤੋੜਿਆ, ਹੁਣ ਫੇਰ ਦੇਖ ਲਓ ਇਹ ਤੁਸੀਂ। ਨਾਲੇ ਪੰਦਰਾਂ ਸੌ ਤੋਂ ਸਾਢੇ ਪੰਦਰਾਂ ਸੌ ਰੇਤਾ ਜੇ। ਕੱਲੀ ਸਲੈਂਸਰ ਦੀ ਆਵਾਜ਼ ਬਦਲਦੀ ਆ, ਆਰ ਪੀ ਐਮ ਨਹੀਂ ਸੜਦਾ। ਸਲੈਂਸਰ ਪਾਟਣ ਲੱਗ ਜਾਂਦਾ, ਆਰ ਪੀ ਐਮ ਨਹੀਂ ਸੜਦਾ। ਇੱਕ ਸੈਂਤੀ ਤੇ ਕੱਢ ਰਹੇ ਆ ਮਿੱਤਰੋ ਟਰਾਲੀ, ਇੱਕ ਸੈਂਤੀ ਤੇ। ਤੇ ਏਦੂ ਬਾਅਦ ਹੁਣ ਜਾ ਕੇ ਨਹਾਉਣਾ ਧੋਣਾ। ਇੱਕ ਇਕਵੰਜਾ ਹੋ ਗਏ ਮਿੱਤਰੋ, ਦੋ ਵਜੇ ਲਾਈਟ ਬੰਦ ਹੁੰਦੀ ਆ, ਮੋਟਰਾਂ ਵਾਲੀ ਲਾਈਟ ਹੀ ਆ ਅੱਜ ਦੀ ਰਾਤ ਦਾ, ਮੋਟਰਾਂ ਵਾਲੀ ਲਾਈਟ ਤੇ ਰਹਿਣਾ ਪਊਗਾ। ਇਹਨਾਂ ਦਾ ਦੂਜਾ ਖੇਤ ਆ। ਤੇ ਨੌਆਂ ਮਿੰਟਾਂ 'ਚ ਹੁਣ ਮਸ਼ੀਨ ਕੋਠੇ ਕੋਲੇ ਲਾ ਕੇ ਤੇ ਦਵਾ ਦਾ ਬਲੋਰ ਮਾਰਨਾ। ਬਲੋਰ ਵੱਜ ਕੇ ਕਰਾਂ ਫਿਲਟਰ ਫੁਲਟਰ ਸਾਫ਼ ਐਨ ਰੈਡੀ ਇੱਕ ਫੇਰ ਆ। ਦੋ ਵੱਜ ਕੇ ਦੇਖੀ ਜਾਊਗੀ। ਕਿਹੜਾ ਮੋਟਾ ਮੋਟਾ ਮਾਰਤਾ। ਫਿਲਟਰ ਹੈਗਾ ਆਪਣੇ ਕੋਲੇ ਹਜੇ ਇੱਕ ਸਾਫ਼ ਪਿਆ। ਹੁਣ ਆਪਾਂ ਅਲਟੀਨੇਟਰ ਦੇ ਵਿੱਚ ਡੇਲੀ ਹਵਾ ਮਾਰੀ ਦੀ, ਜਿੱਥੋਂ ਕਤਾਈ ਵੱਜ ਜਾ, ਡੈਕ, ਅਲਟੀਨੇਟਰ, ਸੈਲਫ ਸਾਰੇ ਕਿਤੇ ਮਾਰੀ ਦੀ। ਪੈਨ ਵਾਂਗੂ ਦੁੱਧ ਹੀ ਉੜਦਾ ਰੇਤਾ ਹਨਾ। ਇੰਨੇ ਵਾਹਣ ਪੋਲੇ ਪਏ ਨਾ ਬਾਈ ਯਾਰ ਵੀ ਆਪਣੇ ਤਾਂ ਪੱਟਣੇ ਔਖੇ ਹੋ ਜਾਂਦੇ ਆ। ਇਹ ਇੱਥੇ ਐਂ ਲੱਗਦਾ ਵਿੱਚ ਵਿੱਚ ਏਦੂ ਬਾਅਦ ਐਂ ਲੱਗੂਗਾ ਜਿਵੇਂ ਹਲ ਹੁਲ ਮਾਰੇ ਹੁੰਦੇ ਆ ਲੀਹ ਤੇ, ਵੀ ਇੰਨਾ ਪੋਲਾ ਵਾਹਣ ਤੇ ਰੇਤਾ ਜਿਹਾ ਉੱਠਿਆ ਪਿਆ ਵੀ ਐਂ ਵਾਹਿਆ ਹੁੰਦਾ ਜਿਵੇਂ ਆਵੇ ਲੈ। ਮੈਂ ਤਾਂ ਸੋਚੀ ਜਾਵਾਂ ਕਿਤੇ ਵਾਹਿਆ, ਪਰ ਇਹ ਵਾਹਣ ਚ ਟਰਾਲੀ ਲੰਘ ਲੰਘ ਐ ਲੀਹ ਬਣ ਗਈ ਆਵੇ, ਕਿੰਨਾ ਰੇਤਾ ਬਣ ਗਿਆ ਲੈ, ਕੀ ਖਲਾਰੇ ਪਏ ਪਏ ਲੈ।
ਆ ਵੇ, ਇਹ ਐਂ ਲੱਗਦਾ ਵੀ ਮੈਂ ਤਾਂ ਹਲ ਹੁਲ ਮਾਰੇ ਪਏ ਕਿਸੇ ਨੇ ਕਰਚਾਂ 'ਚ, ਪਰ ਆਹ ਤਾਂ ਵੇਖ ਲਓ ਵੀ ਸੰਦ ਬੜਾ ਨਾ ਨਾ ਵੀ ਆਹ ਕੁਛ ਹੋ ਗਿਆ ਇਹਦਾ ਹਾਲ। ਬਾਹਲਾ ਰੇਤਾ ਬਾਬਿਓ ਆ ਵਾਹਣ ਹੈ ਲੈ ਕਣਕ। ਇੱਧਰ ਵੇਖ ਲਓ, ਇੱਕ ਵਾਰੀ ਲੰਘਿਆ ਟਰੈਕਟਰ ਇੱਥੇ ਤਾਂ, ਚੱਲ ਕੋਈ ਪੰਜ ਚਾਰ ਵਾਰੀ ਲੰਘਿਆ ਹੋਣਾ। ਲਓ ਜੀ ਮਿੱਤਰ ਪਿਆਰਿਓ, ਪਹਿਲੀ ਟਰਾਲੀ ਕੱਢਤੀ ਆ ਅੱਜ। ਕੱਲ ਨਾ ਇੱਕ ਟਰਾਲੀ ਪਿੱਛੇ ਲੇਟ ਆ, ਕੱਲ ਅੱਠ ਚੌਵੀ ਤੇ ਕੱਢਤੀ ਸੀ, ਅੱਜ ਨੌ ਤੋਂ ਉੱਤੇ ਹੋ ਗਿਆ ਟਾਈਮ। ਬਾਕੀ ਦੇਖਦੇ ਆ ਬਾਬੇ ਉਹ ਕੀ ਬਣਦੀ ਚਾਲ। ਇੱਕ ਤਾਂ ਉਹ ਤਾਂ ਰੋਟੀ ਖਾਈ ਜਾਂਦਾ ਚੋਬਰ ਦਾ, ਜਿਹੜਾ ਡੈਕ ਲਾਉਣ ਵਾਲਾ ਇਹਦੇ ਤੇ। ਆਹ ਬਹਿ ਗਿਆ ਪੱਟ ਚ ਇੱਥੇ। ਪੈਸਾ ਨੀ ਆਏ ਹੋਏ ਨਿਕਲੀ ਤੇ ਸੀਰੀ ਵੀ ਬੋਲ ਪਿਆ ਫੋਨ ਦਾ, ਪਤਾ ਨੀ ਕੀ ਉਹਨੂੰ ਦੇ। ਚੱਲਦਾ ਬਾਈ। ਕਈ ਇੱਥੇ ਲਾ ਲੈਂਦੇ ਚੌਰਸ, ਉਹ ਇੱਥੋਂ ਵੱਖੀ ਪਾੜਦੇ ਜੋ ਬਗਾਨਾ ਬੰਦਾ ਬਹਿੰਦਾ ਕੋਈ ਕਾਹਲੀ ਚ ਉਤਰਦਾ ਤਾਂ। ਸਾਰਿਆਂ ਤੋਂ ਮਾੜਾ ਕੰਮ ਆ। ਡੈਕ ਲਾਓ ਉੱਥੇ ਜਿੱਥੇ ਸਾਲਾ ਯਾਰ ਰੜਕ ਕੀ ਜਾਵੇ। ਇਹਨੂੰ ਕੀ ਹੋ ਗਿਆ? ਇਹ ਪੁਸ਼ ਟੂ ਸਟਾਰਟ ਤਾਂ ਨਹੀਂ ਨਾ? ਲਾਈ ਲੋ ਵੀ ਨਿਊਟਰਲ ਕਰ ਲਿਆ ਯਾਰ। ਇਹ ਨਹੀਂ ਸਲਫ ਚੱਕਦਾ ਬਾਈ। ਅੱਛਾ, ਗਾਂਹ ਨੂੰ ਧੱਕ ਕੇ ਕਰਨੇ ਪੈਣੇ। ਉਹ ਭੈਣ ਦਾ ਵੀਰਾ ਕਹਿਣ ਕਹਿਣ ਜੀ ਕਰਦਾ ਪੂਰੀ। ਆ ਫੇਰ ਆ ਵੇਖ ਲਾ, ਆ ਕੀ ਡੈਕ ਕਿਹੜੇ ਸਿਆਣੇ ਨੇ ਲਾਇਆ? ਮਗਰ ਨੂੰ ਕਰਕੇ ਕੌਣ ਨੇ ਲਾਇਆ ਗਾ? ਇਹ ਤੁਹਾਨੂੰ ਮੈਂ ਘਰ ਦੇ ਬੰਦੇ ਕਰਕੇ ਸਿੱਧੇ ਲਾਂਭੇ ਦੇ ਰਿਹਾ। ਇਹਦਾ ਡੈਕ ਸਾਰਿਆਂ ਤੋਂ ਗਲਤ ਜਗ੍ਹਾ ਲੱਗਾ ਵਾ। ਆ ਵੇਖ ਕਿੱਡੀ ਚੁੰਝ ਤਿੱਖੀ ਇਹਦੀ ਯਾਰ। ਹੋਰ ਵੀਰੇ ਘਰ ਕ ਗਿਆ ਬਈ?
ਇਹਨੇ ਜਿੰਦਾ ਇਹਨੇ ਸਮਾਧ ਲਈ ਹੈ ਬਾਬੇ ਨੇ, ਅੱਖਾਂ ਪੱਟ ਲਈਆਂ ਸੀ ਐ ਤਾਂ ਕਰਕੇ।
ਖਾਜੇ ਪੀਰ। ਹੂੰ।
ਇਹਦੀ ਵੈਸੇ ਚੜ੍ਹਦੀ ਚਾਦਰ ਹੀ ਬਾਬੇ ਦੀ।
ਯਾਰ ਤੁਸੀਂ ਤਾਂ ਬਹੁਤ ਸੋਹਣਾ ਸੁਣਾ ਰਹੇ ਸੀ।
ਚਾਦਰ ਚੜ੍ਹਦੀ ਬਈ।
ਨਹੀਂ, ਇਹ ਚਾਦਰਾਂ ਤੁਸੀਂ ਵੀ ਚੜਾਉਣੇ?
ਹਾਂ ਬਈ, ਉਹ ਕਿੰਨਾ ਨਾਮ ਇੱਥੇ ਆਪਣੇ ਪੀਰਖਾਨਾ ਹੈਗਾ ਡਬਲੀ।
ਚੜਾ ਕੇ ਮੈਂ ਪੀਰਖਾਨੇ।
ਅੱਛਾ, ਠੀਕ ਹੈ।
ਇੱਥੇ ਚਾਦਰ ਚੜ੍ਹਦੀ ਹੈ ਸੀ।
ਮੇਲਾ ਲੱਗਦਾ ਬਹੁਤ ਤਕੜਾ ਆਪਣੇ ਪੀਰਖਾਨੇ।
ਅੱਛਾ, ਖਵਾਜਾ ਬਾਬਾ ਪੀਰ ਦਾ।
ਹਾਂ, ਪੀਰਖਾਨੇ ਬਈ ਹੈ।
ਅਸੀਂ ਤਾਂ ਬਾਬਾ ਜੀ ਆਏ ਨਾ, ਜਿਵੇਂ ਹੁਣ ਖੇਤ ਬੋਰ ਲਾਇਆ ਜਾਂ ਆ ਝੋਨੇ ਵੇਲੇ ਬੋਰ ਪਹਿਲੇ ਦਿਨ ਚਲਾਉਣੇ ਆ, ਬਸ ਸਾਨੂੰ ਤਾਂ ਕੱਲਾ ਉਦੋਂ ਇੰਨਾ ਪਤਾ ਸੀਗਾ, ਆਪਾਂ ਨੂੰ ਦਰਸ਼ਨ ਹੀ ਨਹੀਂ ਹੋਏ ਸੀ ਬਾਬਾ ਜੀ ਦੇ ਕਦੇ।
ਹਾਂ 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 ਬਈ, ਉਹ ਹੁੰਦਾ ਤਾਂ ਬਈ ਸਾਡੇ ਵੀ ਆਈ।
ਬਸ ਸਾਨੂੰ ਤਾਂ ਐਂ ਸੀ ਸਤਨਾਮ ਬਈ, ਅਗਲਾ ਕਹਿੰਦਾ ਵੀ ਬਾਬੇ ਖਾਜੇ ਪੀਰ ਦੀ ਡੈਡੀ ਵਰਗੇ ਜਾਂ ਹਨਾ ਬਾਪੂ ਵਰਗੇ, ਹਾਂ ਮੈਂ ਕੜਾਈ ਦਿੰਦੇ ਆ ਘਰਦਿਆਂ ਦੇ ਮਗਰੋਂ ਮੈਂ ਸ਼ਰਧਾ ਹੈਗੀ ਆ, ਪਰ ਐਂ ਨਹੀਂ ਪਤਾ ਸੀ ਐਂ ਤਾਂ ਹੁਣ।
ਹਾਂ, ਕੜਾਈ ਦਿੰਨੇ ਆਪਾਂ। ਇਹ ਤਾਂ ਯਾਰ ਹਰੇਕ ਦੇ ਹੀ ਹੁੰਦਾ ਬਈ।
ਹੂੰ। ਸਾਨੂੰ ਨਹੀਂ ਪਤਾ ਸੀ ਇੰਨਾ ਐਂ ਵੀ ਕਰਨ ਵਾਲਾ ਯਾਰ।
ਬਾਬਿਆਂ ਦੇ ਤਾਂ ਹਰੇਕ ਦੇ।
ਬਾਬਾ ਲਵਾ ਦੋ ਚਾਰ ਮੋਟਰਾਂ ਆਪਣੇ ਹੀ, ਆਪਾਂ ਹੀ ਬਣਾਵਾਂਗੇ
ਹੋਰ ਲੱਗ ਜਾਣਗੇ।
ਘਰ ਤੇਰਾ ਹਨਾ।
ਪਾਣੀ ਦੀ ਮਾਰ।
ਪਾਣੀ ਦਾ ਹੀ। ਹਾਂ, ਅਸੀਂ ਆ ਖੇਤਾਂ 'ਚ ਹੁਣ ਜਦੋਂ ਲੱਗਦੀ ਔੜ ਤੇ ਉਦੋਂ ਇੰਜਣ ਨੂੰ ਗੇੜਾ ਪਾਉਣ ਤੋਂ ਪਹਿਲਾਂ ਬਈ ਬਾਬੇ ਖਵਾਜੇ ਪੀਰ ਨੂੰ ਯਾਦ ਕਰਦੇ ਐਂ ਹੁੰਦਾ।
ਹਾਂ,
ਇਹ ਕੋਈ ਪਤਾ ਨਹੀਂ ਕੀ ਬਣਨਾ ਬਈ ਬੋਰਾਂ ਬਾਰਾਂ ਦਾ ਗਰਮੀ ਦਾ।
ਸਹੀ ਆ।
ਤੁਹਾਨੂੰ ਤਾਂ ਇੱਥੇ ਯਾਰ ਉਦੋਂ ਵੀ ਡਰ ਲੱਗਦਾ ਹੋਣਾ ਸਾਡੇ ਨੂੰ ਹਨਾ ਪਾਣੀ ਦਾ।
ਸਾਨੂੰ ਤਾਂ ਬਾਹਲਾ ਡਰ ਲੱਗਦਾ ਬਈ।
ਸਾਡੇ ਹੁਣ ਜਦੋਂ ਝੋਨੇ ਵੇਲੇ ਔੜ ਲੱਗਦੀ ਹੈ ਜੀ, ਉਦੋਂ ਤਾਂ ਬੋਰ ਤੋਂ ਮਾੜਾ ਮੋੜ ਜਿਹੜਾ ਕਿਸੇ ਪਾਸੇ ਕਮੀ ਆ, ਉਦੋਂ ਡਰ ਆਉਂਦਾ ਬੰਦੇ ਨੂੰ ਵੀ ਇਹ ਸਾਲਾ ਵਿੱਚ ਨਾ ਧੋਖਾ ਦੇ ਜੇ ਕੋਈ ਰੇਤਾ ਕੱਢਦਾ ਜਾਂ ਹਨਾ
ਹੂੰ। ਇੱਥੇ ਤਾਂ ਭਰਾਵਾ ਸਾਲ ਸਮਾਈ ਸਾਰਾ ਹੀ ਰਹਿੰਦਾ, ਡਰ ਹੀ ਡਰ ਹੈ।
ਕੋਈ ਤਾਂ। ਆ ਆਹ ਜਿਹੜੀ ਮੱਛੀ ਲਾਈ ਹੁਣ, ਇਹ ਤੇ ਤੁਹਾਡਾ ਖਰਚਾ ਕਿੰਨਾ ਕੁ ਆਇਆ ਹੋਣਾ?
ਇਹ ਤੇ ਯਾਰ ਬਈ ਬਹੁਤ ਰੁਪਈਆ ਲੱਗ ਜਾਣਾ।
ਕਿੰਨਾ?
ਇਹ ਹੁਣ ਦੋ ਸੌ ਨੱਬੇ ਫੁੱਟ ਤੇ ਹੈ।
ਦੋ ਸੌ ਨੱਬੇ ਫੁੱਟ ਤੇ।
ਹਾਂ, ਲਾ ਲਾ ਹਿਸਾਬ ਹੁਣ।
ਇੱਕ ਸੌ ਵੀਹ ਰੁਪਏ ਤਾਂ ਫੁੱਟ ਦੀ ਪਟਾਈ ਆ ਗਈ।
ਹਿਸਾਬ ਲੱਖ ਦੋ ਲੱਖ, ਦੋ ਲੱਖ ਤਾਂ ਸਿੱਧਾ ਹੀ ਹੋ ਗਿਆ।
ਹਾਂ, ਤੇ ਹੋਰ ਠੇਕੇ ਤੇ ਕਰਾਉਣੇ ਜੇ ਆਪਾਂ, ਤੇ ਫਿਰ ਸਮਾਨ ਹੋ ਗਿਆ।
ਇੰਨੀ ਮਹਿੰਗੀ ਲੱਗਦੀ ਇਹ। ਅੱਛਾ ਜੀ,
ਮਾੜੀ ਤੋਂ ਮਾੜੀ ਪੈਪ ਨੌ ਇੰਚੀ ਬਾਈ ਤੇਈ ਸੌ ਤੋਂ ਸਟਾਰਟ ਹੁੰਦੀ ਹੈ।
ਟੋਟਲ ਦੱਸ ਚਲੋ।
ਸਾਰਾ ਯਾਰ ਬਈ ਜੇ ਚੰਗਾ ਸੀ ਵਧੀਆ ਲਾਉਣਾ ਬੋਰ ਜਿਹਨੇ ਚੰਗਾ, ਠੀਕ ਆ, ਉਹਨੇ ਹਾਂ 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 ਉਹਦਾ ਸਾਢੇ ਤਿੰਨ ਪੌਣੇ ਚਾਰ ਲੱਖ ਰੁਪਇਆ ਲੱਗ ਜਾਂਦਾ।
ਹਾਂ, ਬੋਰ ਲਾਉਣਾ, ਵਿੱਚੇ ਬੋਰ ਕਰਕੇ ਵਿੱਚੇ ਮੱਛੀ ਮੁੱਛੀ ਪਾ ਕੇ ਇੰਨਾ ਲੱਗ ਜਾਂਦਾ।
ਹੂੰ।
ਤੇ ਕਨੈਕਸ਼ਨ ਕਨੁਕਸ਼ਨ ਮਿਲ ਜਾਂਦੇ ਹੁਣ ਕਿ ਨਹੀਂ?
ਇਹ ਹੁਣ ਤਾਂ ਸਪੈਸ਼ਲ ਵਾਲਾ ਲੈ ਆਵੇ ਯਾਰ।
ਸਪੈਸ਼ਲ ਵਾਲਾ ਲਿਆ ਵਾ ਇਹਦੀ ਯੂਨਿਟ ਜਾਂ ਮੀਟਰ?
ਤੇ ਅਠਾਰਾਂ ਬਿੱਲ ਆਉਂਦੇ ਆ ਬਈ ਇਹ ਦੋ ਰੁਪਈਏ ਯੂਨਿਟ ਦੇ ਹਿਸਾਬ ਨਾਲ, ਦੋ ਤੋਂ ਥੋੜ੍ਹਾ ਉੱਤੇ।
ਅੱਛਾ ਯਾਰ, ਯਾਨੀ ਇਹ ਕਿੰਨੇ ਚ ਪਈ ਜਾਂਦੀ ਰਹਿੰਦੀ ਹੈ ਸਾਲ ਦਾ, ਜੇ ਸੋਚ ਕੇ ਖਰਚਾ ਤੁਹਾਨੂੰ ਮੋਟਰ ਦਾ ਸਾਲ ਦਾ ਹੈ?
ਹਾਂ। ਇਹ ਇਹਦਾ ਬਈ ਹੁਣ ਤੈਨੂੰ ਵੀ ਹੋਰਾਂ ਦਾ ਤਾਂ ਆਪਾਂ ਨੂੰ ਨਹੀਂ ਪਤਾ ਯਾਰ, ਚੱਲਣ ਦੇ ਸਿਰ ਤੇ ਜਿਵੇਂ ਜੇ ਜਿਹੜਾ ਚਲਾਊਗਾ ਉਹਨੂੰ ਬਿੱਲ ਆਊਗਾ ਹੀ ਆਊ।
ਹਾਂ ਹਾਂ, ਉਹਨੂੰ ਆਊਗਾ। ਤੁਹਾਡੀ ਖੇਤੀ ਤੇ ਯਾਨੀ ਕਿੰਨਾ ਆ ਜਾਂਦਾ?
ਹੁਣ ਆਪਣੇ ਤੀਹ ਕਿੱਲਿਆਂ ਦੀ ਮੋਟਰ ਹੈ ਇਹ, ਸਾਨੂੰ ਕਦੇ ਪੰਦਰਾਂ ਹਜ਼ਾਰ ਤੋਂ ਚੌਦਾਂ ਹਜ਼ਾਰ ਤੋਂ ਬਿੱਲ ਘੱਟ ਨਹੀਂ ਆਇਆ ਦੋ ਮਹੀਨਿਆਂ ਦਾ।
ਹਾਂ, ਤੀਹਾਂ ਕਿੱਲਿਆਂ ਦੇ ਸਾ ਦੋ ਮਹੀਨਿਆਂ ਬਾਅਦ ਇੰਨਾ ਆਈ ਜਾਣਾ।
ਹਾਂ ਹਾਂ, ਜੇ ਮਨ ਕਣਕਾਂ ਵੇਲੇ ਘੱਟ ਚੱਲਦੀਆਂ ਜੇ, ਉਦੋਂ ਦਸ ਹਜ਼ਾਰ, ਅੱਠ ਹਜ਼ਾਰ, ਦਸ ਹਜ਼ਾਰ।
ਹਾਂ, ਅੱਛਾ,
ਹਾਂ, ਇਹ ਅਠਾਰਾਂ ਬਿੱਲ ਆਉਂਦੇ, ਅਠਾਰਾਂ ਤੋਂ ਬਾਅਦ ਸਮਾਨਿਆ ਹੁੰਦੀ ਹੈ।
ਤੇ ਜੇ ਦਸ ਹਜ਼ਾਰ ਵੀ ਆਵੇ ਤਾਂ ਇੱਕ ਲੱਖ ਅੱਸੀ ਹਜ਼ਾਰ ਬਿੱਲ ਹੀ ਹੋ ਗਿਆ ਮੋਟਰ ਦਾ।
ਤੇ ਹੋਰ ਅਠਾਰਾਂ ਬਿੱਲ ਆਉਂਦੇ, ਵੇਖ ਲੈ ਤਿੰਨ ਸਾਲ ਹੋ ਗਏ ਸ਼ਾਇਦ।
ਯਾਰ ਪੰਜਾਬ 'ਚ ਫਿਰ ਬਹੁਤ ਆ ਇਹ ਚੀਜ਼ਾਂ ਦੀ ਸਰਦਾਰੀ ਹੋਈ ਪਈ ਆ ਹਨਾ।
ਪੂਰੀ ਪੂਰੀ।
ਤਾਂ ਹੀ ਬਈ ਹੁਣ ਬਾਪੂ ਤੁਹਾਡੇ ਵਰਗੇ ਬੰਦੇ ਇੱਧਰੋਂ ਨਾ ਬਹੁਤ ਬੰਦਿਆਂ ਨੇ ਜ਼ਮੀਨਾਂ ਬਣਾ ਲਈਆਂ ਇੱਥੇ।
ਹਾਂ, ਪੰਜਾਬ।
ਆਮ ਹੀ ਫੋਨ ਆ ਜਾਂਦੇ ਮੈਨੂੰ, ਜਿਵੇਂ ਆਪਣਾ ਉਹ ਰਿਸ਼ਤੇਦਾਰ ਜਿਹੜੀ ਗੱਲ ਕਰਦੇ ਉਹਨਾਂ ਦਾ ਕਿਹੜਾ ਫੋਨ ਆਇਆ, ਫਿਰ ਟੱਕ ਹੋਵੇ ਕੋਈ ਚੰਗਾ ਲੈ। ਤੇ ਬਹੁਤ ਐ ਦੋ ਤਿੰਨ ਅੱਗੇ ਹੀ ਫੋਨ ਆਏ ਵੀ ਤੁਹਾਡੇ ਏਰੀਏ 'ਚ ਉਹ ਵੀਡੀਓ ਵੇਖ ਕੇ ਅਗਲਾ ਆਂਦਾ ਯਾਰ ਇਹਨਾਂ ਦਾ ਏਰੀਆ ਚੰਗਾ ਵੀ ਇੱਥੇ ਮਿਲ ਜੂ ਜ਼ਮੀਨ।
ਹਾਂ, ਪੰਜਾਬ ਹਾਂ,
ਤੇ ਆਮ ਹੀ ਫੋਨ ਆਉਂਦੇ ਆ ਆਪਣੇ ਵੀ ਅਸੀਂ ਲੈਣੀ, ਅਗਲਾ ਤਾਂ ਹੀ ਬਈ ਜਾਂਦਾ ਉਧਰ ਨਹੀਂ ਆ।
ਤੁਹਾਡੇ ਤਾਂ ਹੁਣ ਪੰਜਾਬ 'ਚ ਮਿਲਦੇ ਨਹੀਂ ਕਨੈਕਸ਼ਨ ਹਨਾ।
ਹਾਂ, ਕਨੈਕਸ਼ਨ ਨਹੀਂ ਮਿਲਦਾ ਯਾਰ।